ਸਤਿ ਸ਼੍ਰੀ ਅਕਾਲ, welcome to Bluebird. Ki visa ਅਫਸਰ ਵੀ ਗਲਤੀ ਕਰਦਾ ਤੁਹਾਡੀ ਫਾਈਲ ਚੈੱਕ ਕਰਨ ਲੱਗਿਆ? ਕਿਉਂਕਿ ਕਾਫੀ ਜਣੇ ਕਹਿੰਦੇ ਆ ਕਿ ਫਾਈਲ 'ਚ ਕੋਈ ਕਮੀ ਰਹਿ ਗਈ ਤਾਂ ਰਿਫਿਊਜ਼ਲ ਆ ਗਿਆ, ਬਟ ਕਦੀ ਐਵੇਂ ਵੀ ਹੁੰਦਾ ਕਿ ਵੀਜ਼ਾ ਅਫਸਰ ਵੱਲੋਂ ਕਮੀ ਰਹਿ ਜਾਏ ਤੇ ਰਿਫਿਊਜ਼ ਹੋ ਜਾਏ। ਬਹੁਤਿਆਂ ਨਾਲ ਇਹ ਚੀਜ਼ ਹੋ ਚੁੱਕੀ ਹੈ ਤੇ ਚੀਜ਼ ਵੇਖਣ ਨੂੰ ਮਿਲਦੀ ਹੈ ਯੂਕੇ ਦੇ ਵਿੱਚ। ਬਾਕੀ ਕੰਟਰੀ ਸਾਨੂੰ ਇਹ ਚੀਜ਼ ਦੇ ਪਤਾ ਨਹੀਂ ਲੱਗਦਾ। ਮੇਰੇ ਕੋਲ ਇਸ ਟਾਈਮ ਇਹ ਉਹ ਅਪਰੂਵਲਸ ਨੇ ਪ੍ਰੀ ਐਕਸ਼ਨ ਪ੍ਰੋਟੋਕੋਲ ਦੀਆਂ। ਇਹ ਆਲਮੋਸਟ ਮੇਰੇ ਹਿਸਾਬ ਨਾਲ ਸੱਤਰ ਤੋਂ ਸੌ ਦੇ ਆਸ-ਪਾਸ ਹੋਣਗੀਆਂ। ਇਹ ਅਪਰੂਵਲ ਨੇ। ਜੇ ਤੁਸੀਂ ਧਿਆਨ ਨਾਲ ਦੇਖਦੇ ਹੋ ਇਹਨਾਂ ਨੂੰ, ਇਹਦੇ ਵਿੱਚ ਕੀ ਲਿਖਿਆ ਹੋ ਜਾਂਦਾ ਹੈ ਕਿ "After reconsidering your initial refusal decision, I can confirm we have now issue you a six month visit visa. We apologize for any inconvenience this may have caused." ਯਾਨੀ ਕਿ ਵੀਜ਼ਾ ਅਫਸਰ ਦੁਬਾਰਾ ਰੀਅਸੈਸ ਕਰਕੇ ਐਪਲੀਕੇਸ਼ਨ ਨੂੰ ਦੁਬਾਰਾ ਛੇ ਮੰਥ ਦਾ visa ਇਸ਼ੂ ਕਰ ਰਿਹਾ ਹੈ। ਇਹ ਸਿਰਫ ਯੂਕੇ 'ਚ ਦੇਖਣ ਨੂੰ ਮਿਲਦਾ ਹੈ। ਇਹਦਾ ਰੀਜ਼ਨ ਕੀ ਹੈ? ਕਿਉਂਕਿ ਜਦੋਂ ਯੂਕੇ ਰਿਫਿਊਜ਼ ਕਰਦਾ ਹੈ visa, ਉਹਦੇ ਵਿੱਚ ਡਿਟੇਲ ਦੇ ਵਿੱਚ ਉਹਨੂੰ ਰਿਫਿਊਜ਼ਲ ਦੇਣੀ ਪੈਂਦੀ ਹੈ, ਕਿਉਂਕਿ ਉਹਨਾਂ ਦਾ ਸਿਸਟਮ ਇਹ ਕਹਿੰਦਾ ਹੈ ਕਿ ਜਦੋਂ ਰਿਫਿਊਜ਼ ਕਰ ਰਹੇ ਹੋ ਤਾਂ ਡਿਟੇਲ 'ਚ ਵਿੱਚ ਲਿਖ ਕੇ ਦਿਓ ਕਿ ਕਿਉਂ ਕੈਂਡੀਡੇਟ ਨੂੰ ਤੁਸੀਂ ਰਿਫਿਊਜ਼ ਕਰ ਰਹੇ ਹੋ। ਬਟ ਸ਼ੈਂਗਨ ਇਹ ਚੀਜ਼ ਨਹੀਂ ਕਰਦਾ, ਕੈਨੇਡਾ ਇਹ ਨਹੀਂ ਕਰਦਾ, ਆਸਟ੍ਰੇਲੀਆ ਨਹੀਂ ਕਰਦਾ, ਨਿਊਜ਼ੀਲੈਂਡ ਨਹੀਂ ਕਰਦਾ ਇਹ ਚੀਜ਼। ਬਾਕੀ ਹੋਰ ਵੀ ਕਾਫੀ ਕੰਟਰੀਜ਼ ਨੇ ਜਿਹੜੀ ਇਹ ਚੀਜ਼ ਨਹੀਂ ਕਰਦੀ। ਯੂਐਸ ਦਾ ਇੰਟਰਵਿਊ ਦੇ ਕੇ ਆਉਂਦੇ, ਤੁਹਾਨੂੰ ਡਿਟੇਲ 'ਚ ਨਹੀਂ ਦੱਸਦੇ ਕਿ ਤੁਹਾਨੂੰ ਕਿਉਂ ਰਿਫਿਊਜ਼ ਕੀਤਾ ਜਾ ਰਿਹਾ ਹੈ। ਤਾਂ ਐਵੇਂ ਹੋਰ ਬਹੁਤ ਕੰਟਰੀਜ਼ ਨੇ ਜਿੱਥੇ ਰਿਫਿਊਜ਼ ਤਾਂ ਕਰ ਦਿੱਤਾ ਜਾਂਦਾ ਬਟ ਐਗਜ਼ੈਕਟਲੀ ਰੀਜ਼ਨ ਨਹੀਂ ਦਿੰਦੇ। ਬਟ ਯੂਕੇ ਇੱਕ ਐਵੇਂ ਦੀ ਕੰਟਰੀ ਹੈ ਜਿਹੜੀ ਜੇ ਤੁਹਾਨੂੰ ਰਿਫਿਊਜ਼ ਕਰਦੀ ਹੈ, ਐਗਜ਼ੈਕਟ ਰੀਜ਼ਨ ਦੱਸਦੀ ਹੈ ਕਿ ਤੁਹਾਡੀ ਸਟੇਟਮੈਂਟ 'ਚ ਆਹ ਕਮੀ ਹੈ, ਤੁਹਾਡੇ ਆਹ ਡਾਕੂਮੈਂਟ ਦੇ ਵਿੱਚ ਆਹ ਚੀਜ਼ ਨਹੀਂ ਹੈਗੀ, ਤਾਂ ਰਿਫਿਊਜ਼ ਕਰ ਰਿਹਾ। ਤੇ ਜੇ ਚੈਲੰਜ ਕਰਨ ਤੋਂ ਬਾਅਦ ਇੰਨੇ ਵੀਜ਼ਾਸ ਨਿਕਲੇ ਨੇ ਤੇ ਇਹਦਾ ਮਤਲਬ ਹੈ ਕਿ ਗਲਤੀ ਕਿਹਨੇ ਕੀਤੀ? ਵੀਜ਼ਾ ਅਫਸਰ ਨੇ। ਫਾਈਲ 'ਚ ਗਲਤੀ ਨਹੀਂ ਸੀ ਹੈਗੀ, ਫਾਈਲ ਓਕੇ ਸੀਗੀ, ਬਟ ਵੀਜ਼ਾ ਅਫਸਰ ਨੇ ਰਿਫਿਊਜ਼ ਕਰਤਾ ਕਿਉਂਕਿ ਵੀਜ਼ਾ ਅਫਸਰ ਨੂੰ ਫਾਈਲ ਸਮਝਣ 'ਚ ਗਲਤੀ ਲੱਗ ਗਈ। ਤੇ ਜੇ ਯੂਕੇ ਦੇ ਵਿੱਚ ਜਦੋਂ ਉਹਨਾਂ ਨੂੰ ਡਿਟੇਲ 'ਚ ਰੀਜ਼ਨ ਦੱਸਣਾ ਪੈਂਦਾ, ਵੀਜ਼ਾ ਅਫਸਰ ਨੂੰ ਇਹ ਵੀ ਪਤਾ ਹੈ ਕਿ ਸਾਡੇ ਜਿਹੜੇ ਡਿਸੀਜਨ ਨੂੰ ਚੈਲੰਜ ਵੀ ਕੀਤਾ ਜਾ ਸਕਦਾ ਹੈ, ਤੇ ਉਹ ਫਿਰ ਵੀ ਗਲਤੀ ਕਰ ਰਹੇ ਨੇ, ਤਾਂ ਸੋਚੋ ਜਿਨ੍ਹਾਂ ਨੇ ਰੀਜ਼ਨ ਦੇਣਾ ਹੀ ਨਹੀਂ ਤੇ ਜਿਨ੍ਹਾਂ ਨੇ ਉਹਦੇ ਜਵਾਬਦੇਹੀ ਨਹੀਂ ਦੇਣੀ, ਜਿਨ੍ਹਾਂ ਨੂੰ ਚੈਲੰਜ ਵੀ ਨਹੀਂ ਹੋਣਾ, ਉਹ ਕਿੰਨੀ ਗਲਤੀ ਕਰਦੇ ਹੋਣਗੇ। ਕੈਨੇਡਾ ਦੇ ਵਿੱਚ ਕਿੰਨੀਆਂ ਫਾਈਲਾਂ ਜਿਹੜੀਆਂ ਨੇ ਰਿਜੈਕਟ ਹੁੰਦੀਆਂ ਹੋਣਗੀਆਂ ਇਸੇ ਕਰਕੇ, ਕਿਉਂਕਿ ਉੱਥੇ ਉਹਨਾਂ ਨੂੰ ਜਵਾਬਦੇਹੀ ਨਹੀਂ ਦੇਣੀ। ਆਸਟ੍ਰੇਲੀਆ ਵਿੱਚ ਸੇਮ ਹੁੰਦਾ ਹੋਏਗਾ, ਸ਼ੈਂਗਨ ਦੇ ਵਿੱਚ ਸੇਮ ਹੁੰਦਾ ਹੋਏਗਾ। ਸੇਮ ਚੀਜ਼ ਤੁਹਾਨੂੰ ਜਿਹੜੀ ਹੈ ਨਿਊਜ਼ੀਲੈਂਡ 'ਚ ਵੀ ਦੇਖਣ ਨੂੰ ਮਿਲਦੀ ਹੋਏਗੀ, ਇਸ ਤਰੀਕੇ ਨਾਲ ਹੋਰ ਕੰਟਰੀਜ਼ 'ਚ ਵੀ ਦੇਖਣ ਨੂੰ ਮਿਲਦੀ ਹੋਏਗੀ। ਬਟ ਇਹਦਾ ਸੋਲੂਸ਼ਨ ਕੀ ਹੈ? ਸੋਲੂਸ਼ਨ ਇਹੀ ਹੈ, ਦੁਬਾਰਾ ਰੀਅਪਲਾਈ ਕਰੋ, ਹੋਰ ਕੋਈ ਸੋਲੂਸ਼ਨ ਨਹੀਂ ਹੈ ਕਿ ਆਪਣੀ ਐਪਲੀਕੇਸ਼ਨ ਦੇਖੋ, ਜੇ ਥੋੜ੍ਹੀ ਬਹੁਤ ਕਮੀ ਲੱਗ ਰਹੀ ਹੈ ਠੀਕ ਹੈ, ਅਦਰਵਾਈਜ਼ ਉਹਨੂੰ ਦੁਬਾਰਾ ਅਪਲਾਈ ਕਰਦੇ ਰਹੋ, ਕਿਉਂਕਿ ਵੀਜ਼ਾਸ ਰਿਫਿਊਜ਼ਲ ਤੋਂ ਬਾਅਦ ਨਿਕਲਦੇ ਨੇ। ਬਟ ਜੇ ਯੂਕੇ 'ਚ ਰਿਫਿਊਜ਼ ਹੈ, ਦੁਬਾਰਾ ਤਾਂ ਹੀ ਅਪਲਾਈ ਕਰੋ ਜੇ ਤੁਹਾਨੂੰ ਪਤਾ ਹੈ ਕਿ ਤੁਸੀਂ ਉਹਨੂੰ ਠੀਕ ਕਰ ਲਿਆ। ਜੇ ਠੀਕ ਨਹੀਂ ਕਰ ਪਾਏ, ਫਿਰ ਨਾ ਅਪਲਾਈ ਕਰੋ, ਕਿਉਂਕਿ ਉਹਨਾਂ ਨੇ ਤਾਂ ਰੀਜ਼ਨ ਦੇ ਦਿੱਤਾ ਤੁਹਾਨੂੰ ਕਿਉਂ ਰਿਫਿਊਜ਼ ਕਰ ਰਹੇ ਆ।
ਤੇ ਉਸ ਰੀਜ਼ਨ ਨੂੰ ਦੂਰ ਕੀਤੇ ਬਿਨਾਂ ਅਪਲਾਈ ਕਰਨ ਦਾ ਕੋਈ ਫਾਇਦਾ ਨਹੀਂ ਹੈ। ਤੇ ਜੇ ਵੀਜ਼ਾ ਅਫਸਰ ਨੇ ਗਲਤੀ ਕੀਤੀ ਹੈ ਤੁਹਾਡੀ ਫਾਈਲ ਦੇ ਵਿੱਚ, ਤਾਂ ਪ੍ਰੀ ਐਕਸ਼ਨ ਪ੍ਰੋਟੋਕੋਲ ਲਈ ਚਲੇ ਜਾਓ। ਪ੍ਰੀ ਐਕਸ਼ਨ ਪ੍ਰੋਟੋਕੋਲ ਦੀ ਕਿਸੇ ਵੀ ਤਰ੍ਹਾਂ ਦੀ ਗਵਰਨਮੈਂਟ ਫੀਸ ਕੋਈ ਨਹੀਂ ਹੁੰਦੀ, ਐਮਬੈਸੀ ਨੇ ਕੋਈ ਚਾਰਜ ਨਹੀਂ ਕਰਨਾ ਹੁੰਦਾ। ਤੁਸੀਂ ਖੁਦ ਪ੍ਰੀ ਐਕਸ਼ਨ ਪ੍ਰੋਟੋਕੋਲ ਕਰ ਸਕਦੇ ਹੋ। ਤੇ ਜੇ ਤੁਸੀਂ ਸਾਡੀ ਹੈਲਪ ਲੈਣਾ ਚਾਹੁੰਦੇ ਹੋ, ਸਾਡੇ ਜ਼ਰੂਰ ਸਰਵਿਸ ਚਾਰਜ ਹੋਣਗੇ, ਉਹ ਤੁਹਾਨੂੰ ਪੇ ਕਰਨੇ ਪੈਣਗੇ। ਸਾਡੀ ਟੀਮ ਜਿਹੜੀ ਹੈ ਤੁਹਾਡੇ ਪ੍ਰੀ ਐਕਸ਼ਨ ਪ੍ਰੋਟੋਕੋਲ ਲਈ ਅਪਲਾਈ ਕਰਕੇ ਤੁਹਾਡਾ visa ਕਢਵਾ ਸਕਦੀ ਹੈ। ਚੈਲੰਜ ਕਰਕੇ visa ਲਿਆ ਜਾ ਸਕਦਾ ਹੈ। ਇਸ ਪ੍ਰੋਸੈਸ ਲਈ ਤਿੰਨ ਮਹੀਨੇ ਲੱਗ ਜਾਂਦੇ ਆ, ਬਟ ਰਿਜ਼ਲਟਸ ਆਉਂਦੇ ਆ। ਬਹੁਤ ਐਪਲੀਕੈਂਟ ਨੇ ਜਿਨ੍ਹਾਂ ਨੇ ਸਰਵਿਸ ਸਾਡੇ ਤੋਂ ਲੈ ਕੇ ਪ੍ਰੀ ਐਕਸ਼ਨ ਪ੍ਰੋਟੋਕੋਲ 'ਚ ਜਾ ਕੇ ਸਰਵਿਸ ਲਈ ਹੈ ਤਾਂ ਉਹਨਾਂ ਦੇ ਵੀਜ਼ਾਸ ਮਿਲੇ ਆ। ਤੇ ਮਿਲਦੇ ਆ ਫਿਰ ਇੱਕ ਹੋਰ ਵੀਡੀਓ 'ਚ। ਸਤਿ ਸ਼੍ਰੀ ਅਕਾਲ।